ਇਹ ਬੇਬੇ ਮੁੱਕਦੀ ਗੱਲ ਇਹ ਆ, ਜਿਹੜੇ ਤੇਰੇ ਪੇਕਿਆਂ ਵਾਲੇ ਬੈੱਡ ਆ ਨਾ, ਸਾਨੂੰ ਇਹ ਚੁਕਾਉਣੇ ਪੈਣੇ ਹੁਣ। ਚੁਕਾ ਦਈਏ?
ਚੁਕਾ ਦੇ।
ਤੇ ਆ ਵੇਲਾ ਬੇਬੇ, ਤੇਰੇ ਕੰਮ ਮਾੜਾ ਹੀ ਕੀਤਾ ਪੇਕਿਆਂ ਨੇ। ਆ ਵੇਖ ਲਾ, ਬੈੱਡ ਜਿਹੜੇ ਤੇਰੇ ਆ ਤੇੜਾਂ ਵੀ ਛੱਡੀ ਜਾਂਦੇ ਆ। ਇਹ ਲਾਂਭਾ ਦੇ ਕੇ ਆਉਣਾ ਸੀ।
ਮਾੜਾ ਕਿਉਂ ਕੀਤਾ? ਤੂੰ ਮੈਨੂੰ ਹੁਣ ਦਿਖਾ ਵੀ ਕਿਸੇ ਕੋਲ ਹੈਗੇ ਆ ਅਮ, ਦਾਜ ਵਾਲੇ ਆ ਮੇਰੇ ਉਹ ਜਿਹੇ ਉਹੇ ਜਿਹੇ ਹੁਣ ਵੀ ਨਹੀਂ ਇਹਨਾਂ ਨੇ ਮਰਨਾ, ਇਹਨਾਂ ਦਾ ਟਾਈਮ ਤਾਂ ਹੋਇਆ ਪਿਆ ਜਾਣ ਦਾ।
ਮੈਂ ਤਾਂ ਇੱਕ ਚੀਜ਼ ਦੇਖੀ ਬੇਬੇ ਤੇਰੇ ਬੈੱਡਾਂ ਦੀ, ਦਾਜ ਵਾਲਿਆਂ ਦੀ, ਵੀ ਬੈੱਡ ਭਲਾ ਤੇਰੇ ਚੱਲੇ ਟੁੱਟ, ਬੈੱਡ ਭਲਾ ਤੇਰੇ ਟੁੱਟ ਚੱਕੇ, ਜਿਹੜੇ ਆ ਤੇਰੇ ਸ਼ਗਨਾਂ ਵਾਲੇ ਗਾਨੇ ਬੰਨੇ ਆ ਨਾ ਵਿਆਹ ਤੇ,
ਹਾਂ। ਇਹ ਗਾ ਆ ਹੁਣੇ ਹਜੇ ਤਾਈਂ ਨਹੀਂ ਇਹਨੇ ਵੇਖ ਲੈ, ਕਿੰਨੇ ਸਾਲ ਹੋ ਗਏ ਹਨ।
ਸ਼ਗਨਾਂ ਵਾਲੇ ਜਿਹੜੇ ਤੇ ਗਾਨੇ ਆ ਨਾ, ਲੈ ਤਾਂ ਖਿੱਚੇ ਤੋਂ ਨਹੀਂ ਟੁੱਟਦੇ ਐ ਬੇਬੇ।
ਦੇਖਿਆ ਬੰਨੇ ਹੋਏ ਗਾਣੇ ਨਾ।
ਮਾਰਨਿੰਗ ਦੋਸਤੋ, welcome ਕਰਦੇ ਹਾਂ jass salina vlog channel ਤੇ ਤੁਹਾਡਾ। ਤੇ ਸਵੇਰੇ ਸਵੇਰੇ ਉੱਠਣ ਸਾਰ ਤੁਹਾਨੂੰ ਦੇਖੋ ਕਿੰਨੀਆਂ ਆਵਾਜ਼ਾਂ ਆ ਰਹੀਆਂ ਨੇ ਇੱਥੇ। ਇੱਕ ਤਾਂ ਕਾਟੋ ਦੀ ਆ ਰਹੀ ਆ, ਇੱਕ ਸੀੜੀਆਂ ਬੋਲ ਰਹੀਆਂ ਨੇ, ਟਟੀਰੀਆਂ ਬੋਲ ਰਹੀਆਂ ਨੇ, ਅ ਚਿੜੀਆਂ ਬੋਲ ਰਹੀਆਂ ਨੇ। ਤੁਸੀਂ ਮਹਿਸੂਸ ਕਰਿਓ, ਬੜਾ ਵਧੀਆ ਲੱਗਦਾ ਸਵੇਰੇ ਸਵੇਰੇ ਉੱਠਣ ਸਾਰ, ਹਨਾ। ਇੱਕ ਚੀਜ਼ ਤੁਹਾਨੂੰ ਹੋਰ ਨਵੀਂ ਦਿਖਾਉਣੇ ਆ ਆਪਾਂ, ਇੱਕ ਚੀਜ਼ ਹੋਰ ਹੋਣ ਜਾ ਰਹੀ ਆ। ਪਹਿਲਾਂ ਸਬਜ਼ੀ ਦੇਖੋ ਪਿੱਛੇ ਕਿੰਨੀ ਘੈਂਟ ਲੱਗ ਰਹੀ ਆ ਆਪਣੀ, ਹਰੀ ਹਰੀ। ਤੇ ਆਪਣੀ ਕੁਛ ਕੁ ਤੂੜੀ ਰਾਤ ਬਣ ਗਈ ਸੀ ਤੇ ਕੁਛ ਕੁ ਤੂੜੀ ਆਪਣੀ ਅੱਜ ਬਣਨੀ ਆ। ਪਹਿਲਾਂ ਮੈਂ ਸਟਾਰਟ ਵਲੌਗ ਇੱਥੋਂ ਹੀ ਕਰਦਾ ਕਿ ਇਸ ਕੁਦਰਤ ਤੋਂ ਕਿ ਕਿੰਨਾ ਵਧੀਆ ਲੱਗਦਾ ਹਨਾ, ਕਿ ਜਿੱਦਾਂ ਤੁਹਾਨੂੰ ਕਿਹਾ ਮੈਨੂੰ ਬਹੁਤ ਸ਼ੌਂਕ ਆ ਆਲ੍ਹਣੇ ਲਾਉਣ ਦਾ, ਇਹਨਾਂ ਜਾਨਵਰਾਂ ਨੂੰ ਮੇਰਾ ਬਹੁਤ ਅਟੈਚਮੈਂਟ ਆ। ਤੁਸੀਂ ਆਵਾਜ਼ਾਂ ਵੀ ਸੁਣ ਸਕਦੇ ਹੋ, ਠੀਕ ਆ। ਇੱਥੇ ਇੱਕ ਜਿਹੜੀਆਂ ਇਹ ਕਾਟੂਆਂ ਰਹਿੰਦੀਆਂ ਨੇ ਨਾ ਆਪਣੇ, ਇੱਥੇ ਟਮਾਟਰ ਲੱਗੇ ਹੋਏ ਨੇ, ਟਮਾਟਰ, ਠੀਕ ਆ, ਉਹ ਇਹ ਬਹੁਤ ਖਾਂਦੀਆਂ ਨੇ। ਵਿੱਚ ਮੇਰੇ ਪੰਜ ਸੱਤ ਜਿਹੜੇ ਪੱਕੇ ਹੁੰਦੇ ਮੇਰੇ ਉਹੀ ਛੱਡੇ ਹੁੰਦੇ ਵੀ ਆਪੇ ਖਾ ਲੈਣਗੀਆਂ ਆ ਕੇ। ਇੱਥੇ ਦਿਖਾਉਣਾ ਮੈਂ ਤੁਹਾਨੂੰ। ਆ ਤੁਸੀਂ ਦੇਖਿਓ ਕਿੱਕਰ ਦੇ ਉੱਤੇ ਕਾਟੂਆਂ ਬਹੁਤ ਹੁਣ ਦਿਸਣੀਆਂ ਨਹੀਂ ਆ, ਆਵਾਜ਼ਾਂ ਤੁਹਾਨੂੰ ਸੁਣਦੀਆਂ ਹੋਣਗੀਆਂ, ਠੀਕ ਆ। ਇੱਥੇ ਇਕੱਲੀ ਕਿੱਕਰ ਹੈਗੀ ਆ ਇਹ, ਇੱਥੇ ਕੋਈ ਜ਼ਿਆਦਾ ਹੀ ਨਹੀਂ ਹੁੰਦਾ ਸੀਗਾ। ਖੜ ਜੋ, ਹਟ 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 ਖੜ ਜਾ ਕਰਾਂ, ਤਾਰ ਫਸਾ ਦੀ, ਤਾਰ ਤੋੜਨੀ ਇਹ, ਖੜ ਜਾ ਨਾ, ਹਟ। ਕੀ ਗੱਲ ਆ? ਖੜ, ਉੱਠੇ ਪੰਗੇ ਲੈਂਦੀ, ਖੜ ਜਾ ਖੜ ਜਾ, ਤਾਰ ਵੱਜੂ ਸਿਰ ਚ। ਹਾਂਜੀ ਸੂਈ ਦੋਸਤੋ, ਸਿੰਗ 'ਚ ਤਾਰ ਫਸਾ ਲਈ ਸੀ ਮੱਝ ਨੇ। ਇੱਥੇ ਕਿੱਕਰ ਦੇ ਉੱਤੇ ਕਾਟੋ ਇੱਕ ਦੋ ਹੀ ਹੁੰਦੀਆਂ ਸੀਗੀਆਂ, ਠੀਕ ਆ। ਇਧਰ ਆਪਣਾ ਬੋਰਡ ਆ ਗਿਆ। ਤੇ ਜਦੋਂ ਦੀ ਆਪਾਂ ਸਬਜ਼ੀ ਲਾਉਣੀ ਸਟਾਰਟ ਕਰਤੀ ਨਾ ਇੱਥੇ, ਤੇ ਉਹਨਾਂ ਨੂੰ ਖਾਣ ਪੀਣ ਨੂੰ ਵਾਧੂ ਮਿਲਣ ਲੱਗ ਗਿਆ। ਉਹ ਸਬਜ਼ੀਆਂ ਸੁਬਜ਼ੀਆਂ ਤੋਂ ਟੁੱਕ ਲੈਂਦੀਆਂ ਨੇ, ਜਾਂ ਇਹਦਾ ਟਮਾਟਰ ਖਾਂਦੀਆਂ ਨੇ ਉਹ। ਤੇ ਉਦੋਂ ਦੀਆਂ ਕਾਟੂਆਂ ਬਹੁਤ ਹੋ ਗਈਆਂ ਇੱਥੇ।
ਤੇ ਇੱਕ ਜਿਹੜਾ ਆਪਣੇ ਆ ਚਾਚੇ ਦਾ ਥਾਂ ਆ ਗਿਆ ਸੀ ਇੱਥੇ, ਆ ਜਿਹੜੀ ਚਾਚੇ ਕੀ ਜਗ੍ਹਾ ਆ ਗਈ ਸੀਗੀ। ਸੋ ਇਹ ਵੀ ਹੁਣ ਪੂਰੀ ਕੰਧ ਨਿਕਲਣ ਜਾ ਰਹੀ ਆ, ਇੱਟਾਂ ਆਈਆਂ ਪਈਆਂ ਨੇ, ਠੀਕ ਆ। ਜਿਹੜਾ ਖੇਤ ਆ ਇਹ ਸਾਰਾ ਇਧਰੋਂ ਬੰਦ ਹੋ ਜਾਊਗਾ, ਠੀਕ ਆ। ਆਪਣਾ ਤਾਂ ਆਲਰੇਡੀ ਇਧਰੋਂ ਬੰਦ ਹੋਇਆ ਹੀ ਸੀ, ਸਾਰਾ ਬੰਦ ਹੋਇਆ ਹੋਇਆ ਇਧਰੋਂ, ਠੀਕ ਆ। ਤੇ ਆਪਣੀ ਇਸ ਕੰਧ ਦੇ ਨਾਲ ਲੱਗ ਕੇ ਉੱਥੋਂ ਐਲ ਬਣ ਕੇ ਪੂਰੀ ਇੱਥੇ ਕੰਧ ਨਿਕਲ ਜੂਗੀ। ਤੇ ਇੱਕ ਚੀਜ਼ ਹੋਰ ਹੋਊਗੀ ਫਿਰ, ਮੈਨੂੰ ਇਹ ਹੋ ਗਿਆ ਕਿ ਫਿਰ ਆਪਾਂ ਆਪਦੇ ਖੇਤ ਦੇ ਨਾਲ ਕੰਧ ਦੇ ਨਾਲ ਅੰਦਰਲੇ ਪਾਸੇ ਆਪਾਂ ਬੂਟੇ ਲਾ ਸਕਦੇ ਹਾਂ। ਹੁਣ ਇੱਥੇ ਮੇਰਾ ਬੜਾ ਜੀਅ ਕਰਦੇ ਬੂਟੇ ਲਾਉਣ, ਕਿਉਂਕਿ ਚਾਚੇ ਕਹਿੰਦੇ ਕੰਧ ਕੱਢਣੀ ਸੀ, ਜੋ ਨੀਂਹ ਨੂੰ ਕੱਢਣੀ ਫਿਰ ਬੂਟੇ ਥੱਲੇ ਟੁੱਟ ਜਾਂਦੇ ਆ, ਮਿੱਧੇ ਜਾਂਦੇ ਹਨਾ। ਸੋ ਆਪਾਂ ਆਪਦੇ ਵਾਲੇ ਨੀਵੇਂ ਵਾਲੇ ਥਾਂ ਦੇ ਵਿੱਚ ਆਪਾਂ ਫਿਰ ਲਾਵਾਂਗੇ ਜਦੋਂ ਕੰਧ ਨਿਕਲ ਗਈ। ਹਫ਼ਤੇ ਦਸ ਦਿਨਾਂ ਤੱਕ ਉਹਨਾਂ ਨੇ ਪ੍ਰੋਸੈਸ ਸ਼ੁਰੂ ਕਰ ਦੇਣਾ। ਤੇ ਆਹ ਜਿੱਥੇ ਪੱਥਰ ਪੁੱਥਰ ਲਾਏ ਇੱਥੇ ਵੀ ਕੰਧ ਹੀ ਆ ਜਾਣੀ ਆ। ਸੋ ਚੀਜ਼ ਉਦੋਂ ਵੀ ਸੋਹਣੀ ਬਣ ਜਾਣੀ ਆ ਫਿਰ। ਆ ਜਾਂ ਇੰਨਾ ਕੁ ਢਿਆ ਜਿਹਾ ਥਾਂ ਨਾ, ਫਿਰ ਆਪਾਂ ਉਹਨਾਂ ਆਪਦਾ ਕਵਰ ਕਰ ਲਿਆ ਸੀਗਾ। ਸਬਜ਼ੀ ਵਾਸਤੇ ਸਪੈਸ਼ਲ ਜਗ੍ਹਾ ਆਪਾਂ ਛੱਡ ਲਈ ਸੀ ਆਪਦੀ ਕਿ ਸਬਜ਼ੀ ਲਾਵਾਂਗੇ, ਠੀਕ ਆ। ਇੱਕ ਹੋਰ ਗੱਲ ਸੀਗੀ ਕਿ ਜਿਹੜੀ ਆਹ ਕੰਧ ਜੇ ਆਪਾਂ ਇੱਥੇ ਕੱਢਦੇ, ਇੱਧਰ ਥਾਂ ਬਹੁਤ ਜ਼ਿਆਦਾ ਨੀਵੇਂ ਆ, ਤੇ ਇੰਨੀ ਇੰਨੀ ਨੀਵੇਂ ਥਾਂ ਤੇ ਕੰਧ ਨੂੰ ਮਿੱਟੀ ਧੱਕਾ ਮਾਰਦੀ ਆ ਤੇ ਕੰਧ ਖੜਦੀ ਨਹੀਂ, ਡਿੱਗ ਸਕਦੀ ਆ। ਸੋ ਕੰਮ ਆਪਣੇ ਦੋ ਹੋ ਗਏ, ਇੱਕ ਆਪਾਂ ਸਬਜ਼ੀ ਵਾਸਤੇ ਥਾਂ ਛੱਡ ਲਿਆ ਤੇ ਇੱਕ ਆਪਣੀ ਕੰਧ ਸੇਫ ਆ, ਓਕੇ ਪਾਸੇ ਹੋ ਗਈ ਆ। ਉਧਰੋਂ ਮੋਕੋ ਵੀ ਸ਼ੈਂਕੀ ਵੀ ਆਵਾਜ਼ਾਂ ਮਾਰੀ ਜਾਂਦਾ, ਕੀ ਗੱਲ ਆ ਯਾਰ, ਐਂ ਨਾ ਕਰਿਆ ਕਰ। ਬਰਾਂਡਾ ਆਪਣਾ ਹੋ ਗਿਆ ਸਾਫ਼, ਹੌਲਾ ਹੌਲਾ ਹੋ ਗਿਆ ਘਰ। ਤੂੜੀ ਦੇ ਜਿਹੜਾ ਕੰਮ ਨਿਬੜ ਗਿਆ, ਜਦੋਂ ਇਹਨੂੰ ਸਫਾਈ ਕਰਾਂਗੇ ਉਹ ਵਾਧੂ ਬੋਰੀਆਂ ਬਾਰੀਆਂ ਸਾਰੀਆਂ ਮਚਾ ਮਚਾ ਦਾਂਗੇ ਚੱਕ ਕੇ। ਹਾਂ ਤੈਨੂੰ ਛੱਡਾਂ ਪਹਿਲਾਂ, ਆ ਜਾ। ਸੋ ਆਪਣੇ ਜਿਹੜੇ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਸਮਾਨ ਇਹੋ ਜਿਹਾ ਹੁੰਦਾ। ਓਏ ਹੋਏ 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 ਓਏ ਹੋਏ ਹੋਏ, ਜਿਹੜਾ ਆਪਾਂ ਨਾ ਸੱਟ ਸਕਦੇ ਨਾ ਰੱਖ ਸਕਦੇ ਹਾਂ। ਹਾਂ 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 ਮੰਮੀ ਆ ਗਈ, ਉਹ ਵੀ, ਉਹ ਡੈਡੀ ਵੀ ਆ ਗਿਆ ਉਧਰ ਗੁਰਦੁਆਰਾ ਸਾਹਿਬ ਤੋਂ। ਸ਼ੈਂਕੀ ਉਹ ਉਧਰ ਮੰਮੀ, ਮੰਮਾ ਆ ਗਈ, ਮੰਮਾ ਆਉਣਾ ਇੱਕ ਮਿੰਟ। ਉਹਨੂੰ ਪਤਾ ਲੱਗ ਗਿਆ, ਖੜਕਾ ਸੁਣ ਗਿਆ ਮੋਟਰਸਾਈਕਲ ਦਾ। ਏ ਏ ਏ ਏ ਹੋ ਗਿਆ। ਓਏ ਓਏ ਆ ਬੇਬੇ ਬਾਪੂ ਆ ਗਏ ਗੁਰਦੁਆਰੇ, ਉਹਨੇ welcome ਕਰ ਰਿਹਾ। ਹਾਂ ਹੂੰ ਸ਼ੈਂਕੀ ਚੀਜ਼ ਨਹੀਂ ਲੈ ਕੇ ਤੇਰੇ ਵਾਸਤੇ ਅੱਜ
ਕੀ ਨਹੀਂ ਇਹਨੇ ਅੱਗੇ ਇੱਕ ਦਿਨ ਮੈਂ ਲੈ ਪਾਈ ਨਹੀਂ।
ਹੈ, ਉਹ ਚੀਜ਼ ਨਹੀਂ ਦਿੱਤੀ ਤੈਨੂੰ?
ਹਾਂ, ਨਹੀਂ ਲੈ ਕੇ ਆਂਦੀ।
ਹਾਏ ਹਾਏ ਹਾਏ।
ਲਓ ਜੀ, ਬੇਬੇ ਆ ਕੇ ਬੈਠ ਗਈ ਹੌਟ ਸੀਟ ਤੇ, ਅਮਿਤਾਭ ਬੱਚਨ ਵਾਲੀ, ਅਮਿਤਾਭ ਬੱਚ ਅਮਿਤਾਭ ਬੱਚਨ ਵਾਲੀ ਹੌਟ ਸੀਟ ਆ ਇਹ।
ਕੁਰਸੀ ਤੇ, ਕੁਰਸੀ ਤੇ ਨਹੀਂ ਨਹੀਂ, ਇਹਨਾਂ ਨੇ ਨੌ ਪੁੱਤ ਨੇ ਮੈਨੂੰ ਕੁਰਸੀ ਲਿਆ ਕੇ ਦਿੱਤੀ ਹੈ ਵੀ ਮਾਂ ਕੁਰਸੀ।
ਤੇ ਉਹ ਬੇਬੇ ਕੁਰਸੀ ਕੁਰਸੀ ਮਾਰੀ ਤੇ ਦੁਨੀਆ ਲੜ ਲੜ ਮਰੀ ਜਾਂਦੀ, ਤੈਨੂੰ ਉਹੀ ਲਿਆਤੀ ਵੇਲਾ।
ਨਹੀਂ, ਮੈਂ ਨਹੀਂ ਲੜਦੀ ਕੁਰਸੀ ਵਿੱਚ, ਇਹ ਕੁਰਸੀ ਤੁਸੀਂ ਆਪ ਹੀ ਸਾਂਭ ਲਓ।
ਹੈਂ,
ਹੈਂ।
ਇਹ ਕੀ ਚੀਜ਼ ਆ? ਆਲੂ?
ਹਾਂ,
ਇਹ ਮਤਲਬ ਕਿ ਉਬਾਲੇ ਹੋਏ ਆ ਨਾ?
ਇਹ ਵਾਲੇ ਵੇ ਆ ਸਬਜ਼ੀ ਫਿਰ ਹੁਣ ਖਾਂਦੇ ਨਹੀਂ?
ਅੱਛਾ, ਪਰੌਂਠੇ ਤਾਂ ਨਹੀਂ ਬਣ ਲੱਗੇ ਆਲੂ ਵਾਲੇ ਕਿਤੇ?
ਨਹੀਂ, ਫਿਰ ਖਾਂਦੇ ਨਹੀਂ ਤੁਸੀਂ ਉਹ ਤਾਂ।
ਅੱਛਾ, ਆਲੂ ਵਾਲੇ ਪਰੌਂਠੇ ਹਾਂ ਹੈਵੀ ਬਣ ਜਾਂਦੇ ਨਾ।
ਇਹ ਤਾਂ ਐਂ ਕੁੱਟ ਕੇ ਖਾਣਗੇ।
ਠੀਕ ਆ।
ਤੇ ਫਿਰ ਹੁਣ ਤੂੜੀ ਵਾਲੀ ਮਸ਼ੀਨ ਹੈ ਜਿਹੜੀ ਹੁਣ
ਹਾਂ, ਅੱਜ ਤੂੜੀ ਵਾਲਿਆਂ ਬੰਦਿਆਂ ਵਾਸਤੇ ਬਣ ਰਿਹਾ ਜੁਗਾੜ ਹੈ।
ਰੋਟੀ ਹੋਰ ਇਹ ਕੇਰਾਂ ਤਾਂ ਖਾਣਗੇ ਹੀ।
ਠੀਕ ਹੈ।
ਹੈਂ, ਕਿੱਦਾਂ ਖਾਣਗੇ?
ਲਓ ਜੀ, ਐਸ਼ ਪਈ ਆ ਸੁੱਤੀ, ਕਿਉਂਕਿ ਅੱਜ ਸੰਡੇ ਆ ਤੇ ਮਨਪ੍ਰੀਤ ਪਾਠ ਕਰ ਰਹੀ ਆ। ਚਲੋ ਆਪਾਂ ਇਹਨੂੰ ਡਿਸਟਰਬ ਨਹੀਂ ਕਰਦੇ। ਅੱਜ ਆਪਣਾ ਅੱਧਾ ਕੰਮ ਰਹਿ ਗਿਆ, ਅੱਧਾ ਕੱਪ ਅੱਜ ਨਿਬੇੜ ਦੇਣਾ, ਫਿਰ ਵਿਹਲੇ ਹੋ ਜਾਣਾ। ਰਾਤ ਮਸ਼ੀਨ ਨੂੰ ਖਲਿਆਰ ਪੈ ਗਈ ਥੋੜੀ ਖਰਾਬੀ।
ਵਾਲੇ ਹਾਂ, ਤਿੰਨ ਟਰਾਲੀਆਂ ਤਾਂ ਰਾਤ ਉਹਨਾਂ ਨੇ ਬਣਾ ਹੀ ਦੇਣੀਆਂ ਸੀ, ਚਾਰ ਕਰ
ਹੂੰ, ਅੱਜ ਨਿਬੜ ਜਾਣਾ ਬਸ ਕੰਮ ਆਪਣਾ। ਠੀਕ ਆ, ਫਿਰ ਗੁੱਡ ਨਿਊਜ਼ ਦੇਵਾਂਗੇ ਤੁਹਾਨੂੰ, ਫਿਰ ਉਹ ਕੰਮ ਹੋ ਜਾਣਾ। ਤੇ ਮੈਂ ਕੱਲ ਵੀ ਵਲੌਗ ਦੇ ਵਿੱਚ ਤੁਹਾਨੂੰ ਕਹਿ ਕੇ ਹਟਿਆ ਕਿ ਆਪਾਂ ਪੰਜੀਰੀ ਲੈ ਕੇ ਜਾਣੀ ਆ। ਠੀਕ ਆ, ਸੋ ਭਾਣਜਾ ਪੰਜਾਬ ਦੀ ਧਰਤੀ ਦੀ ਤੇ ਪੰਜਾਬ ਸਿੰਘ ਪਹੁੰਚ ਚੁੱਕਿਆ। ਠੀਕ ਆ,
ਉਹਦੇ ਨਾਲ ਹੀ ਗੁੱਡ ਨਿਊਜ਼ ਦੇਣੀ ਆ ਬਸ।
ਹਾਂ, ਉਹਦੇ ਨਾਲ ਹੀ ਗੁੱਡ ਨਿਊਜ਼ ਦੇਣੀ ਆ, ਨਾਲੇ ਆਪਾਂ ਪੰਜੀਰੀ ਲੈ ਕੇ ਜਾਣੀ।
ਨਾਲੇ ਪੰਜਾਬ ਸਿੰਘ ਆਇਆ, ਨਾਲੇ ਗੁੱਡ ਨਿਊਜ਼ ਲੈ ਕੇ ਆਇਆ ਹੁਣ ਨਾਲ, ਹਨਾ।
ਸਹੀ ਆ। ਹੂੰ ਹੂੰ ਸੋ
ਹੋਰ ਬਾਕੀ ਆਪਣੀ ਫੈਮਿਲੀ ਹੈ ਜਿਹੜੀ ਹਨਾ ਸਾਰੀ, ਉਹਨਾਂ ਦੀਆਂ ਦੁਆਵਾਂ ਆਪਣੇ ਨਾਲ ਹੈ ਨਾ।
ਹੂੰ ਤੁਹਾਡੇ ਨਾਲ ਕਰਾਂਗੇ ਸ਼ੇਅਰ, ਆਪਾਂ ਨਿੱਕੀ ਪਾਰਟੀ ਕਰਾਂਗੇ, ਸੈਲੀਬ੍ਰੇਟ ਕਰਾਂਗੇ।
ਹਾਂ।
ਠੀਕ ਆ, ਪੂਰਾ ਕੇਕ ਕੂਕ ਕੱਟਾਂਗੇ। ਠੀਕ ਆ, ਪਰ ਦਿਨ ਦੋ ਦਿਨ ਰੁਕ ਜਾਓ। ਓਕੇ, ਸਵੇਰੇ ਸਵੇਰੇ ਮੇਰੇ ਵਾਲ ਵੀ ਖਿਲ ਰਹੇ ਹੁੰਦੇ ਕਿਉਂਕਿ ਵਾਏ ਬੂਏ ਨਹੀਂ, ਰਾਤ ਨੂੰ ਨਹਾਤੇ ਸੀਗੇ। ਜੈਲ ਤੋਂ ਬਿਨਾਂ ਵਾਲ ਆਪਣੇ ਬਹਿੰਦੇ ਨਹੀਂ। ਕਿਹਨੂੰ ਕਿਹਨੂੰ ਇਹ ਪ੍ਰੋਬਲਮ ਆਉਂਦੀ ਹੈ ਦੱਸ ਦਿਓ ਜ਼ਰੂਰ। ਤੇ ਆਓ ਦੁੱਧ ਪੀ ਲਓ, ਫਿਰ ਜੁੜਦੇ ਹਾਂ ਆਪਾਂ। ਹੁਣ ਚੱਕਣ ਲੱਗੇ ਹਾਂ ਹਥਿਆਰ। ਹਥਿਆਰ ਹੈਗਾ ਆਪਣਾ ਜਿਹੜੇ ਪਿੰਡਾਂ ਵਾਲੇ ਅਕਸਰ ਸਾਰੇ ਹੀ ਚੱਕਦੇ ਆ, ਆਹ ਵਾਲਾ ਹਥਿਆਰ ਆਏ ਇੱਥੇ ਰੱਖ। ਇਹ ਪਹਿਲਾਂ ਕੰਮ ਹੁੰਦਾ, ਜੇ ਇਹ ਕੰਮ ਹੋ ਜੇ ਤਾਂ ਮੰਨ ਲਓ ਸਾਰੇ ਦਿਨਾਂ ਦੇ ਕੰਮ ਹੋ ਜਾਂਦੇ ਨੇ। ਤੇ ਵੱਢਣੇ ਆ ਪੱਠੇ, ਤੇ ਬਾਪੂ ਨੇ ਢਾਂਗੀ ਲਿਆ ਕੇ ਆਹ ਟੰਗ ਦੀ ਬੋਰਡ ਦੇ ਉੱਤੇ ਤਾਂ ਤੱਕ ਜਾਂਦੀ ਦੇਖੋ। ਠੀਕ ਆ, ਪੱਚੀ ਫੁੱਟ ਲੰਬੀ ਢਾਂਗੀ ਆ, ਜਿਹੜਾ ਬੋਰਡ ਨੂੰ ਛਾਂਗਣ ਵਾਸਤੇ ਬਣਾਈ ਆ ਆਪਾਂ, ਜਿਹੜੀਆਂ ਬਰੀਕ ਟਾਹਣੀਆਂ ਟੂਣੀਆਂ ਹੁੰਦੀਆਂ ਉਹਨੂੰ ਛਾਂਗਣ ਵਾਸਤੇ। ਤੇ ਹੁਣ ਵੱਢਦੇ ਆਪਾਂ ਪੱਠੇ, ਆ ਜਾਓ ਫਿਰ। ਲਓ ਵੀ ਇਹਨਾਂ ਨੂੰ ਪਤਾ ਲੱਗ ਗਿਆ ਪੱਠੇ ਵੱਢੇ ਜਾ ਰਹੇ ਆ। ਹਾਂ ਪੁੱਤ, ਹਾਂ ਹਾਂ ਹਾਂ, ਦਾਤਰ ਨਾ ਵੱਜ ਆ ਗਿਆ। ਉੱਠ ਗਈ ਆ, ਉੱਠ ਗਈ ਆ। ਹੈਂ, ਸਕੂਲੇ ਨਹੀਂ ਜਾਣਾ ਅੱਜ? ਅੱਜ ਛੁੱਟੀ, ਐਸ਼ ਨੂੰ ਚਾਅ ਚੜਿਆ ਹੁੰਦਾ ਜਦੋਂ ਛੁੱਟੀ ਹੋਵੇ।
ਹੈ ਅੱਛਾ, ਛੁੱਟੀ ਹੈ ਨਾ ਅੱਜ? ਆ ਜਾ ਫਿਰ। ਉੱਠਣ ਸਾਰ ਇਹਦੇ ਨਹੀਂ ਲੱਗ ਜਾ ਖੇਡਣ, ਚੰਗਾ? ਉੱਠਣ ਸਾਰ ਇਹਦੇ ਨਹੀਂ ਖੇਡਣ ਲੱਗ ਜਾ ਕਰ। ਇੱਧਰ ਆ ਜਾਓ, ਇੱਧਰ ਬਿੱਲੀ ਫੜ ਜੂ ਗੇਟ ਵਿੱਚ ਦੀ। ਹੂੰ ਇਹ ਵੱਢਣ ਤੋਂ ਆ ਗਏ ਸਿੱਧੇ ਆਪਣੇ ਅਮਰੂਦ ਕੋਲੇ। ਤੇ ਇਸ ਵਾਰ ਦੱਸਿਓ ਸਾਰੇ ਜਾਣੇ ਵੀ ਤੁਹਾਡੇ ਅਮਰੂਦਾਂ ਨੂੰ ਕਿੰਨਾ ਕੁ ਫਲ ਆਇਆ ਹੋਇਆ। ਦੇਖੋ ਆਪਣੇ ਅਮਰੂਦ ਨੂੰ ਫਲ ਕਿੰਨਾ ਆਇਆ ਹੋਇਆ। ਦੇਖੋ ਗੁੱਛਿਆਂ ਦੇ ਗੁੱਛੇ ਹੀ ਲੱਗੇ ਹੋਏ ਆ। ਆ ਦੇਖੋ ਫੁੱਲ ਕਿੰਨੇ ਫਲ ਨੇ, ਦੇਖੋ ਇਹਨੂੰ ਆ ਨੀਚੇ ਤੱਕ ਭਰਿਆ ਹੋਇਆ ਹੈ। ਠੀਕ ਆ, ਇਹ ਮੁੱਢ ਮੁੱਢ 'ਚ ਇੰਨਾ ਜ਼ਿਆਦਾ ਆਇਆ ਹੋਇਆ। ਆ ਦੇਖੋ ਸਾਰੇ, ਦੇਖੋ ਧਿਆਨ ਨਾਲ ਕਿੰਨਾ ਜ਼ਿਆਦਾ ਫਲ ਆਇਆ ਹੋਇਆ। ਪਰ ਇੱਕ ਚੀਜ਼ ਹੋਰ ਸਾਨੂੰ ਦੱਸਿਓ ਕਿ ਇੱਕ ਤਾਂ ਅਮਰੂਦ ਕਾਣੇ ਹੋ ਜਾਂਦੇ, ਉਹਦਾ ਆਪਾਂ ਟ੍ਰਿਪ ਲਾਵਾਂਗੇ, ਉਹਦਾ ਸਿਸਟਮ ਪਤਾ ਲੱਗ ਗਿਆ ਸੀ। ਇੱਕ ਮੱਖੀ ਹੁੰਦੀ ਆ ਕਿ ਜਿਹੜੀ ਅਮਰੂਦ ਦੇ ਵਿੱਚ ਆਂਡਾ ਦੇ ਜਾਂਦੀ, ਉਹਦੇ ਵਿੱਚ ਸੁੰਡੀਆਂ ਬਣਦੀ, ਫਿਰ ਉਹ ਤੋਂ ਬਾਅਦ 'ਚ ਉਹਦੇ ਵਿੱਚ ਉਹ ਆਂਡਾ ਦੇ ਦਿੰਦੀ, ਉਹ 'ਚ ਬੱਚੇ ਨਿਕਲ ਕੇ ਵਿੱਚ ਸੁੰਡੀਆਂ, ਅਮਰੂਦ ਕਾਣੇ ਹੋ ਜਾਂਦੇ ਆ। ਉਹਦਾ ਕੀ ਹੱਲ ਕਰਾਂਗੇ? ਉਹ ਟ੍ਰਿਪ ਮੀਟਰ ਹੁੰਦਾ ਇੱਕ, ਸ਼ਾਇਦ ਬੋਤਲ ਜਿਹੀ ਹੁੰਦੀ, ਉਹ ਲਾ- ਉਹ ਲਾ ਦਈਏ ਤਾਂ ਸਾਰੀਆਂ ਮੱਖੀਆਂ ਉਹਦੇ ਵਿੱਚ ਧੜੀ ਜਾਂਦੀਆਂ ਨੇ। ਸਭ ਤੋਂ ਜ਼ਿਆਦਾ ਰੋਲ ਹੁੰਦਾ ਆਹ ਮੱਖੀ ਦਾ, ਆਹ ਮੱਖੀ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ ਫੁੱਲ ਤੋਂ ਫਲ ਬਣਾਉਣ 'ਚ। ਦੇਖੋ ਤੁਸੀਂ ਕਿੰਨੇ ਕਿੰਨਾ ਜ਼ਿਆਦਾ ਫਲ ਆਇਆ ਹੋਇਆ ਅਮਰੂਦ ਤੇ ਆਪਣੇ ਦੇ, ਭਰੇ ਹੀ ਪਿਆ ਸਾਰੇ ਬਸ। ਓਨੇ ਹੀ ਪੱਤੇ ਆ ਤੇ ਓਨੇ ਹੀ ਇਹਦੇ ਉੱਤੇ ਅਮਰੂਦ ਲੱਗੇ ਹੋਏ ਆ। ਅੱਧੇ ਫੁੱਲ ਖਿੜ ਗਏ, ਅੱਧੇ ਖਿੜਨੇ ਆ। ਆ ਦੂਸਰੀ ਸਾਈਡ ਵੀ ਦੇਖ ਸਕਦੇ ਹੋ ਤੁਸੀਂ ਕਿੰਨੇ ਲੱਗੇ ਫੁੱਲ ਆ ਸਾਰੇ ਕਿੰਨੇ ਹੈਗੇ ਆ। ਆ ਦੇਖੋ ਕਿੰਨਾ ਭਰਿਆ ਪਿਆ ਸਾਰਾ। ਸਰੋਂ ਦੀ ਵੀ ਸਾਫ ਸਫਾਈ ਹੋ ਰਹੀ ਆ, ਦੇਖੋ। ਇਹ ਆਪਣੀ ਘਰ ਦੀ ਸਰੋਂ ਜਿਹੜੀ ਬਿਨਾਂ ਰੇਹ ਸਪਰੇਅ ਤੋਂ ਤਿਆਰ ਹੋਈ ਆ, ਇਹ ਤੇ ਕੋਈ ਵੀ ਸਪਰੇਅ ਨਹੀਂ ਹੋਈਗੀ। ਐਸ਼ ਸ਼ੈਂਕ ਸ਼ੈਂਕ।
ਹੁਣ ਆ ਗਏ ਆ ਕੋਠੇ ਤੇ। ਤੂੜੀ ਦਾ ਕੰਮ ਹੋ ਗਿਆ ਵਿੱਚ ਕੰਮ ਖਰਾਬ, ਮਸ਼ੀਨ ਹੋ ਗਈ ਖਰਾਬ ਤੇ ਮਸ਼ੀਨ ਆ ਕੇ ਖੜ ਗਈ ਆ ਘਰੇ ਆਪਣੀ। ਟਰੈਕਟਰ ਦਾ ਥੋੜੀ ਪ੍ਰੋਬਲਮ ਆ ਗਈ ਆ। ਸੋ ਅੱਧੀ ਤੂੜੀ ਆਪਣੀ ਅੱਜ ਫੇਰ ਰਹਿ ਗਈ ਬਣਾਉਣ ਵੱਲੋਂ। ਸੋ ਘਰ ਦੇ ਵਿੱਚ ਫੇਰ ਖਲਾਰਾ ਪਊਗਾ, ਠੀਕ ਆ।
ਹੈਲੋ, ਤੁਸੀਂ ਪਹਿਲਾਂ ਕੈਬਨ ਕੱਢੋ ਤੇ ਫਿਰ
ਤੇ ਹੂੰ ਕੈਮਰਾ ਕੱਢੋ ਫੇਰ। ਆ ਸਾਡਾ ਸਾਡੀਆਂ ਢੋਲਕੀਆਂ ਛੈਣੇ ਸਾਰੇ ਬਾਹਰ ਕੱਢ ਕੱਢ ਸਿੱਟੀ ਜਾਂਦੇ ਆ, ਠੀਕ ਆ। ਸੋ ਜਿਹੜਾ ਅੰਦਰ ਰੂਮ ਆ ਆਪਣਾ, ਇਹ ਵਾਲਾ ਰੂਮ ਆ ਜਿਹੜਾ,
ਇੱਕ ਨਾ ਥੋੜਾ ਇਹਨੂੰ ਤਿਆਰ ਕਰਵਾ ਲਈਏ।
ਹਾਂ ਇੱਥੇ ਇੱਕ ਆਪਾਂ ਨਵਾਂ ਇਹ ਇਹ ਰੂਮ ਤਿਆਰ ਕਰਨਾ, ਠੀਕ ਆ, ਠੀਕ ਆ। ਇਹ ਰੂਮ
ਮੈਂ ਸੋਚਦੀ ਸੀ ਆਪਾਂ ਝੂਮਰ ਵੀ ਲਾ ਲਾਂਗੇ ਉੱਪਰ ਨੰਗਾ।
ਤੂੰ ਤਾਂ ਬਹੁਤ ਸੋਚਦੀ ਆ, ਤੂੰ ਤਾਂ ਬਹੁਤ ਸੋਚਦੀ ਆ, ਤੂੰ ਤਾਂ ਸੋਚਦੀ ਤੇ ਚਾਰ ਪੰਜ ਸੌ ਨੂੰ ਵੀ ਮਾਰਾਂ ਮੈਂ, ਉਹ ਮੈਂ ਮਾਰਨਾ ਹੀ ਨਹੀਂ, ਮੈਨੂੰ ਪਤਾ ਤੂੰ ਫਿਰ ਪੇਕੇ ਉੜ ਜਾਣਾ,
ਡਰਦੇ ਹੋ?
ਠੀਕ ਆ। ਹੁਣ ਇੱਥੇ ਗਲੀਚਾ ਵਗੈਰਾ ਵਿਛਾਉਣਾ ਤੇ ਇਹਨੂੰ ਕਰਦੇ ਆ ਸਾਫ਼, ਠੀਕ ਆ। ਲਓ ਜੀ, ਗਲੀਚਾ ਵਿਛਣ ਜਾ ਰਿਹਾ ਤੇ ਮੈਨੂੰ ਲੱਗਦਾ ਥੋੜਾ ਜੁਗਾੜ ਲੋਟ ਆਉਣਾ ਨਹੀਂ ਗੁੱਡੀ ਇੱਥੇ, ਕਿਉਂਕਿ ਗੇਟ ਦੇ ਥੱਲੇ ਦੀ ਕਿਵੇਂ ਲੋਟ ਆਊ ਕੰਮ।
ਲੱਗਦਾ ਨਹੀਂ।
ਲੰਘ ਗਿਆ ਵੀ ਲੰਘ ਗਿਆ,
ਆ ਗਿਆ, ਆ ਗਿਆ। ਐਸ਼, ਨੋ ਬੇਬੀ। ਮੈਨੂੰ ਲੱਗਦਾ ਪੂਰਾ ਨਹੀਂ ਹੋਣਾ, ਛੋਟਾ ਰਹਿ ਜਾਣਾ।
ਹੈਂ ਛੋਟਾ ਰਹਿ ਗਿਆ।
ਹੂੰ ਇਹ ਨਹੀਂ ਸੂਤ ਆਉਣੇ, ਐਵੇਂ ਲੈ ਲੈ। ਐਸ਼, ਇੱਧਰ ਨੂੰ ਕਰ ਗਏ।
ਨਾ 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 ਨਾ, ਤੁਹਾਡਾ ਮੈਨੂੰ ਪਹਿਲਾਂ ਪਤਾ ਕੰਮ ਕਾਮਯਾਬ ਨਹੀਂ ਹੋਣਾ ਇਹ।
ਨਹੀਂ, ਸਾਰਾ ਤਾਂ ਰਹਿ ਗਿਆ। ਨਾਲੇ ਇਹਦੇ ਤੇ ਨਾ ਸੂਤ ਨਹੀਂ ਆਉਣਾ ਬਸ ਬਾਅਦ ਚ।
ਗਲੀਚੇ 'ਚ ਕੋਈ ਸ਼ੱਕ ਨਹੀਂ, ਗਲੀਚਾ ਬਹੁਤ ਸੋਹਣਾ ਸੀ।
ਦੂਸਰਾ ਵੀ ਇਹਦੇ ਜਿੱਡਾ ਹੀ ਆ।
ਹਾਂ, ਐਡਾ ਹੀ ਉਹ।
ਤੇ ਮੰਮੀ ਡੈਡੀ ਨੇ ਕਿਹੜਾ ਗਿਣਤੀ
ਲਓ ਵੀ ਬੇਬੇ ਵੀ ਪਹੁੰਚ ਚੁੱਕੀ ਆ ਹਮ ਹਮਾ ਕੇ। ਲਓ ਇੰਨਾ ਸਮਾਨ ਰੱਖੀਏ ਰੱਖੀਏ ਕਿੱਥੇ, ਬਹਿ ਗਈ ਆ। ਇਹ ਬੇਬੇ ਮੁੱਕਦੀ ਗੱਲ ਇਹ ਆ, ਜਿਹੜੇ ਤੇਰੇ ਪੇਕਿਆਂ ਵਾਲੇ ਬੈੱਡ ਆ ਨਾ, ਸਾਨੂੰ ਇਹ ਚੁਕਾਉਣੇ ਪੈਣੇ ਹੁਣ। ਚੁਕਾ ਦਈਏ?
ਕਾਦੇ ਇਹੋ ਜਿਹੇ ਕੁੱਜੇ ਲਿਜਾ ਕੇ ਤੇ ਲੱਸੀ ਲਿਜਾ ਕੇ ਖੇਤ ਰੋਟੀ ਲੈ ਕੇ ਜਾਂਦੀਆਂ ਹੁੰਦੀਆਂ।
ਲੈ ਪੱਤਾ ਰੱਖ ਲੈ ਬੇਬੇ ਨੇ ਤਾਂ ਸਿਰ ਤੇ।
ਲੈ ਜਾਂਦੇ ਰਹੇ ਸੀ।
ਹੋਰ ਖੇਤ ਹੋਰ ਤੁਰ ਕੇ ਹਾਂ ਕੀ ਹੈ।
ਹਾਂ, ਪੱਤਾ ਰੱਖੀ ਬੈਠੀ ਸਿਰ ਤੇ। ਪੱਤਾ ਉੱਡਾ ਹੀ ਆ, ਪੱਤਾ ਨਹੀਂ ਛੋਟਾ ਹੈਗਾ ਗਾ, ਬੇਬੇ ਸਾਡੀ ਬਾਹਲੀ ਵੱਡੀ ਹੋ ਗਈ।
ਇਹ ਹੁਣ ਬਣਾਈ ਆ, ਹੁਣ ਦੀਆਂ ਆਸਤੇ ਬਣਾਏ ਆ ਨਾ ਵੀ ਹੁਣ ਤਾਂ ਚੱਕੇ ਨਹੀਂ ਜਾਂਦੇ।
ਇਹ ਵੀ ਨਹੀਂ ਕੋਈ ਚੱਕਦਾ।
ਆ ਗਿਆ ਸ਼ੈਂਕੀ, ਪਹਿਲੇ ਦਿਨ ਕੋਠੇ ਤੇ ਆ ਗਿਆ,
ਸ਼ੈਂਕ ਓਏ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਰਹੇ ਲੈ ਲੈ
ਇਹਨੇ ਅੱਡ ਤਾਂ ਕੀਤਾ। ਤੁਸੀਂ ਸਾਰੇ ਜਾਣੇ ਕਹਿੰਦੇ ਸੀ ਨਾ ਬੇਬੇ ਨੂੰ ਟੋਕਾ ਨਵਾਂ ਲੈ ਕੇ ਦਿਓ, ਬੇਬੇ ਕਹਿੰਦੇ ਸੀ, ਤੇ ਬੇਬੇ ਨੂੰ ਟੋਕਾ ਨਵਾਂ ਲਿਆ ਕੇ ਦਿੱਤਾ ਹੋਇਆ ਆਲਰੇਡੀ।
ਵੇ ਲੈ।
ਪਰ ਜਿਹੜਾ ਕਿਸੇ ਦਾ ਮੰਗ ਕੇ ਕੁਤਰਨ ਦਾ ਸਵਾਦ ਹੁੰਦਾ, ਸਾਗ ਕਹਿੰਦੇ ਜ਼ਿਆਦਾ ਸਵਾਦ ਬਣਦਾ।
ਉਹ ਬਾਹਲਾ ਸਵਾਦ ਬਣਦਾ।
ਸੋ ਇਹ ਟੋਕਾ ਲੈਣਾ ਨਹੀਂ ਬਾਈ ਔਖਾ, ਟੋਕੇ ਨੂੰ ਬਾਅਦ 'ਚ ਨਾ ਧੋ ਕੇ ਰੱਖਣਾ ਬਹੁਤ ਔਖਾ। ਇਸੇ ਕਰਕੇ ਬੇਬੇ ਕੋਠੇ ਤੇ ਆਪਣਾ ਪਿਆ ਘਾਲੋਂ 'ਚ ਚੱਕਦੀ ਨਹੀਂ ਉੱਤੋਂ, ਥੱਲੋਂ ਹੀ ਸਾਰ ਲੈਂਦੀ ਕਿਸੇ ਦਾ ਫੜ ਕੇ।
ਜਦੋਂ ਜਦੋਂ ਪੰਜ ਰੁਪਈਏ ਪੰਜ ਰੁਪਈਏ ਕਿਲੋ ਗੋਭੀ ਹੁੰਦੀ ਆ, ਉਦੋਂ ਕਹਿੰਦੇ ਨੇ ਸਵਾਦ ਨਹੀਂ ਲੱਗਦੀ।
ਹੂੰ
ਜਦੋਂ ਹੁੰਦੀ ਆ ਸੱਠ ਸੱਤਰ ਰੁਪਈਏ ਤਾਂ ਕਹਿੰਦੇ ਸਵਾਦ ਬਹੁਤ ਬਣ ਗਈ।
ਉਦੋਂ ਇਹ ਸਵਾਦ ਲੱਗਦਾ।
ਤੇ ਆ ਵੇਲਾ ਬੇਬੇ, ਤੇਰੇ ਕੰਮ ਮਾੜਾ ਹੀ ਕੀਤਾ ਪੇਕਿਆਂ ਨੇ। ਆ ਵੇਖ ਲਾ ਬੈੱਡ ਜਿਹੜੇ ਤੇਰੇ ਆ ਤੇੜਾਂ ਵੀ ਛੱਡੀ ਜਾਂਦੇ ਆ, ਇਹ ਲਾਂਭਾ ਦੇ ਕੇ ਆਉਣਾ ਸੀ।
ਮਾੜਾ ਕਿਉਂ ਕੀਤਾ? ਤੂੰ ਮੈਨੂੰ ਹੁਣ ਦਿਖਾ ਵੀ ਕਿਸੇ ਕੋਲ ਹੈਗੇ ਆ ਅਮ, ਦਾਜ ਵਾਲੇ ਆ? ਮੇਰੇ ਉਹ ਜਿਹੇ ਉਹੇ ਜਿਹੇ ਹੁਣ ਵੀ ਨਹੀਂ ਇਹਨਾਂ ਨੇ ਮਰਨਾ, ਇਹਨਾਂ ਦਾ ਟਾਈਮ ਤਾਂ ਹੋਇਆ ਪਿਆ ਜਾਣ ਦਾ।
ਮੈਂ ਤਾਂ ਇੱਕ ਚੀਜ਼ ਦੇਖੀ ਬੇਬੇ ਤੇਰੇ ਬੈੱਡਾਂ ਦੀ, ਦਾਜ ਵਾਲਿਆਂ ਦੀ, ਵੀ ਬੈੱਡ ਭਲਾ ਤੇਰੇ ਚੱਲੇ ਟੁੱਟ,
ਹਾਂ
ਸਮਰੇਕਾਂ
ਬੈੱਡ ਭਲਾ ਤੇਰੇ ਟੁੱਟ ਚੱਕੇ, ਜਿਹੜੇ ਆ ਤੇਰੇ ਸ਼ਗਨਾਂ ਵਾਲੇ ਗਾਨੇ ਬੰਨੇ ਆ ਨਾ ਵਿਆਹ ਤੇ,
ਆ ਹੁਣੇ ਹਜੇ ਤਾਈਂ ਨਹੀਂ ਇਹਨੇ ਵੇਖ ਲਾ, ਕਿੰਨੇ ਸਾਲ ਹੋ ਗਏ ਹਨ।
ਸ਼ਗਨਾਂ ਵਾਲੇ ਜਿਹੜੇ ਤੇ ਗਾਨੇ ਆ ਨਾ, ਲੈ ਤਾਂ ਖਿੱਚੇ ਤੋਂ ਨਹੀਂ ਟੁੱਟਦੇ ਐ ਬੇਬੇ।
ਮਜ਼ਬੂਤ ਮਜ਼ਬੂਤ ਰੱਸੀਆਂ।
ਦੇਖ ਲਾ ਫਿਰ, ਦੇਖਿਆ ਬੰਨੇ ਹੋਏ ਗਾਣੇ ਵੇ ਨਾ।
ਥੱਲੇ ਲਾ ਇਹਨੂੰ।
ਮੇਜ਼ ਨੂੰ ਵੀ ਹੈਗਾ, ਮੇ ਦੂਜਾ ਨਹੀਂ, ਮੇਜ਼ ਨੂੰ ਵੀ ਜਿਹੜਾ ਥੱਲੇ ਪਿਆ ਉਹਨੂੰ ਵੀ ਗਾਨਾ ਜੇ ਉਵੇਂ ਬੰਨਿਆ।
ਬੇਬੇ ਦੇ ਪੇਕਿਆਂ ਨੇ ਫਰਨੀਚਰ ਬੜਾ ਮਾੜਾ ਦੇਤਾ, ਪਰ ਗਾਨੇ ਨਹੀਂ ਮਾੜੇ ਬੰਨੇ ਉਹਨਾਂ ਨੇ।
ਨਹੀਂ ਬਈ, ਸੱਠ ਸਾਲ ਨਾ, ਕਿੰਨਾ ਚਿਰ ਹੋ ਗਿਆ ਹੋਊਗਾ? ਚਾਲੀ ਪੰਤਾਲੀ ਸਾਲ ਹੋ
ਇਹ ਹੋ ਗਏ ਚਾਲੀ ਪੰਤਾਲੀ ਸਾਲ ਹੋ ਗਏ ਨਾ,
ਜਸ ਇੱਕ ਰੂਮ ਹੋਰ ਵੀ ਚਾਹੀਦਾ ਸੀਗਾ, ਫੇਰ ਸਮਾਨ ਸੈੱਟ ਹੋਣਾ ਸੀ।
ਹੋ ਗਏ।
ਸਹੀ ਗੱਲ।
ਚਾਲੀ ਪੰਤਾਲੀ ਸਾਲ ਹੋ ਗਏ ਆ। ਇੱਥੇ ਤਾਂ ਵੀ ਜ਼ਰੂਰ ਵਿੱਥਾਂ ਪੈ ਚੱਲੀਆਂ, ਪਰ ਮੈਂ ਆਹ ਚੀਜ਼ਾਂ ਤੇ ਹੈਰਾਨ ਆ ਯਾਰ
ਬਣਾ
ਹੂੰ
ਵੀ ਕਿੰਨਾ ਵਧੀਆ ਉਦੋਂ ਹੁੰਦਾ ਹੋਊਗਾ ਸਿਸਟਮ ਇਹ, ਹਜੇ ਤੋਂ ਵੀ ਖਿੱਚੇ ਤੋਂ ਪੂਰਾ ਚੀੜਾ ਇਹ,
ਫਿਰ ਆ ਵਾਧੂ ਆ।
ਹੂੰ
ਤੇ ਨਹੀਂ ਤਾਂ ਆਪਾਂ ਕਹਿੰਦੇ ਚੀਜ਼ ਦੀ ਬੁਨਿਆਦ ਨਹੀਂ, ਬੋਡੀ ਹੋ ਜਾਂਦੀ ਆ।
ਤੇ ਦੂਜਾ ਕਿੱਧਰ ਗਿਆ? ਉਹ ਸੀਗਾ
ਦੂਜਾ ਬੈੱਡ ਤੇ ਬੇਬੇ ਇੱਥੇ ਹੀ ਹੈ, ਤੈਨੂੰ ਪੁੱਛ ਕੇ ਦੇਵਾਂਗੇ, ਅਸੀਂ ਆਪਦੀ ਮਰਜ਼ੀ ਨਾਲ ਦੇ ਕੇ ਘਰੋਂ ਨਿਕਲਣਾ। ਲੈ ਹੂੰ
ਵੇਲਾ ਉਹ ਫੇਰ ਵੀ ਕਰਨੇ ਆ, ਆਹ ਚੀਜ਼ ਨੂੰ ਉਵੇਂ ਪਈ ਆ ਵੇਲਾ ਵੀ।
ਇਹ ਬੇਬੇ ਫਿਰ ਤੇਰੇ ਪੇਕੇ ਦੇ ਦਾਜ ਵਾਲੀ ਹੈ ਨਾ, ਤਾਂ ਹੀ ਤਾਂ ਉਵੇਂ ਪਈ ਆ।
ਮਜ਼ਬੂਤ ਪਏ ਹਜੇ ਤੱਕ।
ਹੈਂ ਤੇਰੇ ਪੇਕੇ ਤੇਰੇ ਦਾਜ ਵਾਲੀ ਹੈ ਨਾ ਬਾਪੂ ਬੇਬੇ।
ਹਾਂ ਠੀਕ।
ਹੂੰ ਹੁਣ ਫਿਰ ਕੀ ਕਰਨੀ ਆ, ਇਹ ਤਾਂ ਬੇਬੇ ਹੁਣ ਜਵਾਬ ਦਿੰਦੇ ਜਾਂਦੇ ਆ।
ਆਹ ਕਾਹਦੇ ਵਾਲਾ ਪਿਆ?
ਹੈਂ ਹੋਰ
ਪਤਾ ਨਹੀਂ ਪੇੜ ਕਰਤੀ।
ਇਹਦੇ ਚ ਕੀ ਰੱਖਿਆ ਦੱਸੀ?
ਇਹ ਸਾਡਾ ਵੱਡਾ ਸਪੀਕਰ ਪ੍ਰੋਗਰਾਮ ਵਾਲਾ ਆ, ਸਾਡਾ ਛੋਟਾ ਸਪੀਕਰ ਆ। ਆ ਸ਼ੈਂਕੀ ਪਹਿਲੀ ਵਾਰ ਜਿਉਂ ਐਡਾ ਹੋ ਗਿਆ, ਪਹਿਲੀ ਵਾਰ ਛੱਤ ਤੇ ਆਇਆ, ਇਹਨੂੰ ਚਾਅ ਚੜਿਆ ਪਿਆ ਵੀ ਇਹ ਆਪਣੇ ਘਰ ਹੀ, ਇਹਨੇ ਪਹਿਲੇ ਦਿਨ ਦੇਖਿਆ ਅੱਜ।
ਉਹ ਉਹ- ਉਹਦਾ ਨੰਬਰ ਵੀ ਹੈਗਾ ਜੇ ਹੋਰ ਵੀ ਜ਼ਿਆਦਾ ਲੈਣੀ ਹੈ
ਆਹ ਦੇਖ ਇਹਨੂੰ ਵੇਖੀ ਅੰਮੀ, ਆਹ ਵੇਖ ਇਹਨੂੰ ਚਾਅ ਚੜਿਆ ਜਵਾਕਾਂ 'ਚ ਕਿਵੇਂ।
ਹਨਾ। ਉਹਦਾ ਨੰਬਰ ਹੈਗਾ, ਕਹਿੰਦਾ ਸੀ ਮੈਨੂੰ ਫੋਨ ਕਰਨੇ ਜੇ ਹੋਰ ਲੈਣੀ ਹੋਣ ਤਾਂ ਵੀ ਜੇ ਕਿਸੇ ਨੇ ਤੇ ਜੇ ਐਂ ਦੇਖ ਲਓ, ਜੇ ਵਿਕਦਾ ਤਾਂ ਤੈਨੂੰ
ਚੱਕੀ
ਬੂਟੇ ਵਾਟੇ।
ਓਟੇ ਐ ਤੇ ਝੂਟੇ ਲੈਂਦੀ ਬਈ। ਹਾਂਜੀ, ਹੁਣ ਤੂੜੀ ਵਾਲੀ ਮਸ਼ੀਨ ਆਪਣੀ ਚੱਲ ਪਈ ਆ ਤੇ ਇੱਕ ਟਰਾਲੀ ਆਪਣੀ ਹੋਰ ਬਣਨੀ ਆ। ਮੌਸਮ ਫੇਰ ਖਰਾਬ ਹੋ ਗਿਆ, ਇੱਕ ਟਰਾਲੀ ਆਪਣੀ ਤੂੜੀ ਦੀ ਫੇਰ ਵੀਰ ਜਾਣੀ ਐਤਕੀ ਤਾਂ ਰੱਬ ਤੂੜੀ ਨਹੀਂ ਬਣਾਉਣ ਦਿੰਦਾ। ਸੋ ਤੀਜੀ ਸ਼ਿਫਟ ਆ ਤੂੜੀ ਨੂੰ। ਤੇ ਵੇਖੋ ਮੌਸਮ ਕਿੰਨਾ ਜ਼ਿਆਦਾ ਖਰਾਬ ਆ, ਬਸ ਮੀਂਹ ਪਈ ਜਾਂਦਾ ਉੱਤੇ, ਟਰੈਕਟਰ ਵੀ ਗਿੱਲਾ ਹੋ ਚੁੱਕਿਆ, ਲਾਂਗਾ ਮਾੜੇ ਜਿਹੇ ਨਾਲ ਸੈੱਲ ਫੜ ਜਾਂਦਾ, ਫਿਰ ਮਸ਼ੀਨਾਂ ਚੱਲਦੀਆਂ ਨਹੀਂ ਗੀਆਂ। ਲਓ ਪਹੁੰਚ ਗਈ ਹੈ ਘਰੇ ਤੂੜੀ ਤੇ ਬੰਦੇ ਲੱਗੇ ਆ ਆਪਣੀ ਟਰਾਲੀ ਅੰਦਰ ਕਰਨ। ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਇਸ ਵਾਰ ਤਾਂ, ਬਹੁਤ ਜ਼ਿਆਦਾ ਬੱਦਲ ਆ ਗਿਆ, ਕਦੇ ਥੋੜ੍ਹਾ ਪੈ ਗਿਆ, ਕਦੇ ਜ਼ਿਆਦਾ ਪੈ ਗਿਆ, ਇੱਦਾਂ ਹੀ ਹੋਈ ਜਾਂਦਾ ਹੈ ਨਾ। ਹੁਣ ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲਾ ਵਲੌਗ ਇੰਜੋਏ ਕੀਤਾ ਹੋਊਗਾ। ਜਿਹੜੇ ਫਸਟ ਟਾਈਮ ਦੇਖ ਰਹੇ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਵਲੌਗ ਤੁਹਾਨੂੰ ਕਿੱਦਾਂ ਲੱਗਦੇ ਨੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ ਹਾਂ।